ਐਸਐਸਪੀ ਸਾਹਿਬ ਸਾਡੇ ਗੌਰਵ ਤੋੜਾ ਜੀ ਦੀਆਂ ਹਦਾਇਤਾਂ ਤੇ ਅਸੀਂ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਦੋ ਸਨੈਚਰ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਕੋਲੋਂ ਦਸ ਮੋਬਾਈਲ, ਇੱਕ ਚੋਰੀ ਦਾ ਮੋਟਰਸਾਈਕਲ ਤੇ ਇੱਕ ਚੋਰੀ ਦੀ ਐਕਟਿਵਾ ਬਰਾਮਦ ਕੀਤੀ ਹੈ। ਹਰਸਿਮਰਨ ਹਰਸਿਮਰਨਜੀਤ ਸਿੰਘ ਅਲੀਅਸ ਸੰਨੀ ਹੈ ਜੀ ਤੇ ਦੂਸਰਾ ਹੈਗਾ ਵਾ ਪਰਮਜੀਤ ਸਿੰਘ ਅਲੀਅਸ ਪੰਮਾ, ਤਰਨ ਤਾਰਨ ਦੇ, ਇੱਕ ਕਾਜੀਕੋਟ ਦਾ ਵਾ ਤੇ ਇੱਕ ਸਿਲਵਰ ਕਲੋਨੀ ਹੈ ਗਾਜੀਕੋਟ ਰੋਡ ਤੇ।
ਤੇ ਤਰਨਤਾਰਨ ਦੇ ਰਹਿਣ ਵਾਲੇ?
ਇਹ ਇਦਾਂ ਹੀ ਜਿੱਦਾਂ ਆਮ ਆਪਣੇ ਆਂਢ ਗੁਆਂਢ 'ਚ ਹੀ ਕਿਸੇ ਨੂੰ ਸਸਤੇ ਰੇਟ ਤੇ ਤਿੰਨ ਚਾਰ ਹਜ਼ਾਰ 'ਚ ਵੇਚ ਦਿੰਦੇ ਸੀ, ਜਿਹਦੇ ਕਰਕੇ ਪਤਾ ਨਹੀਂ ਲੱਗਦਾ। ਤੇ ਕੁਛ ਆ ਜਿਹੜਾ ਹੈਗਾ ਸੰਨੀ, ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਤੇ ਇਹ ਲੈ ਕੇ ਜਿੱਦਾਂ ਸਨੈਚ ਕਰਕੇ ਲੈ ਜਾਂਦਾ ਸੀ ਦਿੱਲੀ ਵਗੈਰਾ ਜਾਂ ਬਾਹਰ ਸਟੇਟ ਜਾ ਕੇ ਵੇਚ ਦਿੰਦੇ।
ਕਾਹਤੇ ਕਰਦੇ ਸੀ ਇਹ?
ਇਹ ਇੱਦਾਂ ਚੋਰੀ ਦੇ ਵਹੀਕਲ ਤੇ, ਇੱਦਾਂ ਬੁਲਟ ਹੈ ਇਹਨਾਂ ਕੋਲ ਇੱਕ ਜਿਹੜਾ ਬਰਾਮਦ ਕਰ ਲਿਆ ਚੋਰੀ ਦਾ, ਉਹ ਵੀ ਇਹਨਾਂ ਸ਼ਹੀਦਾਂ ਸਾਹਿਬ ਲਾਗੋਂ ਚੋਰੀ ਕੀਤਾ, ਤੇ ਇੱਕ ਐਕਟਿਵਾ ਚੋਰੀ ਦੀ, ਜਾਂ ਐਕਟਿਵਾ ਤੇ ਜਾਂ ਬੁਲਟ ਤੇ ਜਾਂਦੇ, ਕਈ ਵਾਰ ਕੱਲਾ ਕੱਲਾ, ਕਈ ਵਾਰ ਦੋਵੇਂ ਇਕੱਠੇ ਹੀ।
ਜੀ।
ਟੋਟਲ ਦਸ ਮੋਬਾਈਲ ਬਰਾਮਦ ਕੀਤੇ ਵੱਖ-ਵੱਖ ਕੰਪਨੀਆਂ ਦੇ।
ਜੀ।
ਕੋਈ ਹੋਰ ਵੀ ਕੇਸ ਚੱਲਦਾ ਇਹਨਾਂ ਦੇ?
ਹਾਂ, ਇਹਨਾਂ ਦੇ ਪਹਿਲੋਂ ਵੀ ਅ, ਚੋਰੀ ਦੇ ਕੇਸ ਦਰਜ ਆ, ਪਹਿਲੋਂ ਵੀ ਹੈਗੇ ਆ। ਉਹ ਸਾਰੇ ਹੁਣ ਡੂੰਘਾਈ ਨਾਲ ਪੜਤਾਲ ਕਰਕੇ ਫਰਦਰ ਹੋਰ ਜੋ ਵੀ ਸ- ਇਹਨਾਂ ਦੇ ਖਿਲਾਫ ਨਿਕਲੂਗਾ।